ਦੀਪਕ ਠਾਕੁਰ ਜੀ।
ਇਹ ਕੀ ਜਿਹੜਾ ਹਾਦਸਾ ਹੋਇਆ, ਕਿੱਦਾਂ ਹੋਇਆ?
ਇਹ ਸੜਕ ਹਾਦਸਾ ਜੀ, ਇਹਦੇ ਬੱਚੇ ਨੂੰ ਛੱਡਣ ਜਾਂਦੇ ਪਏ ਸਕੂਲ, ਮੇਰਾ ਮਿੱਤਰ ਹੈਗਾ, ਉਹਦੀ ਵਾਈਫ, ਹਾਂਜੀ, ਪਿੱਛੋਂ ਟੱਕਰ ਮਾਰੀ ਬੱਸ ਨੇ ਤੇ ਬੱਚੀ ਗੁੜੀਆ ਡਿੱਗ ਗਈ ਨੀਚੇ, ਉਹਦੇ ਸਿਰ ਤੇ ਸੱਟ ਲੱਗ ਗਈ ਤੇ ਉਹਦੀ ਮੌਕੇ ਤੇ ਤਕਰੀਬਨ ਮੌਤ ਹੋ ਗਈ।
ਤੇ ਜਿਹੜੀ ਬੱਸ ਉਹ ਕਿਹੜੇ ਸਕੂਲ ਦੀ ਸੀ?
ਤੇ ਸੈਂਟ ਜੋਸਫ ਦੀ, ਉਸੇ ਸਕੂਲ ਦੀ ਬੱਸ ਸੀ।
ਠੀਕ ਹੈ, ਬੱਚੇ ਕਿਹੜੇ ਸਕੂਲ ਦੇ ਸੀ?
ਬੱਚੇ ਵੀ ਉਸੇ ਸਕੂਲ ਦੇ ਸੀਗੇ ਜੀ।
ਠੀਕ। ਇਹ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ?
ਨਹੀਂ, ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਤੁਸੀਂ?
ਬਸ ਇਹੀ ਕਹਿਣਾ ਚਾਹੁੰਦਾ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਜਿਹਨੇ ਮੌਕੇ ਤੇ ਡਰਾਈਵਰ ਬੱਸ ਛੱਡ ਕੇ ਦੌੜ ਗਏ।
ਹਾਂ, ਤੇ ਡਰਾਈਵਰ ਨੂੰ ਅਰੈਸਟ ਕਰ ਲਿਆ?
ਪਤਾ ਨਹੀਂ ਹਜੇ ਤੱਕ ਜੀ, ਪਤਾ ਨਹੀਂ ਲੱਗਾ।
ਓਕੇ।
ਜਿਹੜਾ ਆਪਣੇ ਕੋਲ ਰੋਡ ਸਾਈਡ ਐਕਸੀਡੈਂਟ ਸੀਗਾ, ਇਹ 'ਚ ਤਿੰਨ ਬੱਚੇ ਸੀਗੇ। ਇੱਕ ਸੀਗੀ ਜੈਸਿਕਾ, 13 ਕੁ ਸਾਲ ਦੀ ਬੱਚੀ, ਉਹ ਬਰੋਡ ਡੈਡ ਹੀ ਆ, ਠੀਕ ਹੈ, ਹੈਡ ਇੰਜਰੀ ਸੀਗੀ। ਦੋ ਹੋਰ ਬੱਚਿਆਂ ਨਾਲ ਅਭਿਜੋਤ ਪੌਲ ਤੇ ਮਹਿਨਾਜ਼, ਇਹ ਸਟੇਬਲ ਹੀ ਆ। ਇਹਨਾਂ ਨੂੰ ਆਪਾਂ ਫਸਟ ਏਡ ਦੇ ਦਿੱਤੀ ਆ ਤੇ ਜੈਸਿਕਾ ਨੂੰ ECG ਕਰਾ ਕੇ ਡੈਡ ਡਿਕਲੇਅਰ ਕਰਤਾ।
ਠੀਕ ਹੈ, ਤੇ ਕਿਹੜੇ ਸਕੂਲ ਦੇ ਬੱਚੇ ਸੀ?
ਇਹ ਸੇਂਟ ਜੋਸਫ ਦੇ ਆ, ਸੇਂਟ ਜੋਸਫ ਸਕੂਲ ਦੇ ਬੱਚੇ ਆ ਤੇ ਇਹਨਾਂ ਦਾ ਕਿਸੇ ਬੱਸ ਬੁਸ ਨਾਲ ਐਕਸੀਡੈਂਟ ਹੋਇਆ। ਉਹ ਹਲੇ ਇੰਨੀ ਡਿਟੇਲ ਨਹੀਂ ਪਤਾ ਉਹਦੇ ਬਾਰੇ ਕਿਹੜੀ ਬੱਸ ਸੀਗੀ।
Thank you.